ਚਲੋ ਆਹੋ।
ਡੇਲੀ ਲਾਈਫ ਹੋ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਏ ਆ ਖਾਦ ਪਾਉਣ ਅੱਜ, ਇਹ ਭਰ ਗਿਆ ਕਣਕਾਂ ਇੱਧਰ ਤੇ ਸਪਰੇਅ ਤੇ ਆਪਾਂ ਪਹਿਲਾਂ ਕਰਤੀ ਸੀ ਹਨਾ ਕਾਲੂ।
ਹਾਂਜੀ ਹਾਂਜੀ।
ਨਦੀਨ ਦਾ ਹੈਗਾ ਫਰਕ ਫਿਰ ਹਨਾ,
ਨਦੀਨ ਦਾ ਹੈਗਾ ਜੇ ਫਰਕ, ਨਦੀਨ ਖਲੋ ਗਿਆ ਜੇ।
ਖਲੋਤਾ ਨਦੀਨ ਅਜੇ ਪੂਰਾ ਸੁੱਕਾ ਨਹੀਂ ਪੂਰਾ ਅਜੇ ਹਨਾ, ਉੱਥੋਂ ਜੋ ਪੈਲੀ ਸੁੱਕੂ ਦੂਜੀ ਖਾਦ ਪਾਉਣ ਆਵਾਂਗੇ ਫਿਰ ਪਤਾ ਲੱਗੂਗਾ ਨਾ।
ਫੇਰ ਪਤਾ ਲੱਗੂਗਾ, ਥੋੜੀ ਪੈਲੀ ਸੁੱਕ ਜੂਗੀ ਜੋ, ਫਿਰ ਰਿਜ਼ਲਟ ਦਾ ਪਤਾ ਲੱਗੂਗਾ ਜੀ।
ਆਹੋ ਫਿਰ ਪਤਾ ਲੱਗੂਗਾ ਕਿ ਹਨਾ ਵੀ ਹੁੰਦਾ ਉਤਨਾ ਸੰਕੋਰ ਨਾਲੋਂ ਸੰਕੋਰ ਨੇ ਨੀ ਐਡੀ ਛੇਤੀ ਖੱਟਾ ਕਰਦੀ, ਇਹਨੇ ਕੀਤਾ ਖੱਟਾ ਥੋੜਾ ਥੋੜਾ।
ਤੇ
ਜਿਹੜਾ ਸੰਕੋਰ ਪਾਉਂਦੇ ਉਹਦਾ ਵੀ ਨੀ ਅਜੇ ਅਜੇ ਰਿਜ਼ਲਟ ਨਹੀਂ ਉਹਦਾ ਵੀ ਆਇਆ। ਉਹਨੂੰ ਪਾਏ ਨੂੰ ਆਪਾਂ ਕਿੰਨੇ ਦਿਨ ਹੋ ਗਏ ਕੱਲ੍ਹ ਉਹਦੇ ਨਾਲ,
ਇੱਧਰ ਭਾਈ ਜੀ ਪੰਜ ਕੁ ਦਿਨ ਹੋ ਗਏ।
ਪੰਜ ਇੱਕ ਦਿਨ ਹੋ ਹੀ ਗਏ, ਪੰਜ ਛੇ ਦਿਨ ਹਨਾ, ਤੇ ਉਹਨੇ ਅਜੇ ਨਹੀਂ ਕੋਈ ਅਸਰ ਕੀਤਾ ਸੰਕੋਰ ਨੇ ਵੀ।
ਹਾਂਜੀ,
ਇਹਦਾ ਥੋੜਾ ਬਹੁਤਾ ਹੈਗਾ, ਪਹਿਲਾਂ ਚਲੋ ਪਈ ਸੀ, ਜ਼ਿਆਦਾ ਟਾਈਮ ਜ਼ਿਆਦਾ ਹੋ ਗਿਆ ਹਨਾ।
ਟਾਈਮ ਜ਼ਿਆਦਾ ਹੋ ਗਿਆ ਇਹਨੂੰ।
ਸਪਰੇਅ ਕੀਤੀ ਪਹਿਲਾਂ ਦੀ ਕੀਤੀ ਕਣਕ ਭਰਨ ਤੋਂ ਤੇ ਇਹਨੂੰ ਟਾਈਮ ਹੋ ਗਿਆ ਥੋੜਾ ਜ਼ਿਆਦਾ। ਚਲੋ ਹੁਣ ਖੋਲਾਂ ਬੋਰੀ ਫਿਰ ਪਾਈਏ ਹਨਾ, ਤਿੰਨ ਰਹਿ ਗਈਆਂ ਤਿੰਨ ਕੁ ਬੋਰੀਆਂ ਹਨਾ, ਮੁੜ ਕੇ ਫਿਰ ਉੱਧਰ ਜਾ ਕੇ ਉੱਧਰ ਰਲਾ ਰਲਾ ਕੇ ਪਾਉਣੀ ਪੈਣੀ।
ਹਾਂਜੀ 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 ਹਾਂਜੀ।
ਹੂੰ
ਉਹ 'ਚ ਸੰਕੋਰ ਪਾਉਣੀ ਜੀ ਅੱਜ ਫੇਰ ਜੀ।
ਉੱਧਰ ਸੰਗੋਰ ਪਾਉਣੀ ਜਾ ਕੇ ਰਲਾ ਕੇ।
ਹਾਂਜੀ ਵੀਰ ਜੀ, ਹੁਣ ਬੋਰੀ ਲੱਗੇ ਖੋਲਣ। ਚਲੋ ਠੀਕ ਜੋ, ਅਗਲੀ ਵੀਡੀਓ 'ਚ ਤੁਹਾਨੂੰ ਫੇਰ ਦਿਖਾਉਂਦੇ ਆ ਵੀ ਸੰਗੌਰ ਅੱਜ ਫੇਰ ਪਾਉਣੀ ਹੈ।
ਹੂੰ ਆਹੋ ਉਹਨੇ ਉੱਧਰ ਚੱਲਣ ਦੀਆਂ ਮੋਟਰਾਂ ਉੱਧਰ ਅਜੇ ਪਾਣੀ,
ਤੇ ਉਧਰ ਪਾਣੀ ਚੱਲਣ ਡਿਆ ਜੇ ਆਪਣਾ,
ਆਹੋ ਉੱਧਰ ਚੱਲਣ ਦੀਆਂ, ਬੱਤੀ ਥੋੜ੍ਹੀ ਆਉਂਦੀ ਆ, ਦੋ ਦੋ ਦੋਹਰੇ ਦੋਹਰੇ ਭਰਨਾ ਪੈਂਦਾ ਆ।
ਬੱਤੀ ਥੋੜ੍ਹੀ ਆਉਣ ਡਈ ਆ ਤੇ ਥੋੜ੍ਹਾ ਜਿਹਾ ਥਾਂ ਰਹਿ ਜਾਂਦਾ, ਫੇਰ ਭਰਨਾ ਪੈਂਦਾ ਜੇ,
ਆਹ ਕਨਾਲ ਕਨਾਲ ਥਾਂ ਅੱਗੋਂ ਰਹਿ ਜਾਂਦਾ ਯਾਰ,
ਤੇ ਉਹ ਫਿਰ ਦੋਹਰੇ ਭਰਨਾ ਪੈਂਦਾ ਜੇ।
ਭਰਨਾ ਪੈਂਦਾ।
ਤੇ ਚਲੋ ਠੀਕ ਹੈ, ਅਗਲੀ ਵੀਡੀਓ 'ਚ ਫੇਰ ਮਿਲਦੇ ਆ।
ਹਾਂਜੀ ਆ ਗਏ ਪਿੰਡ ਵਾਲੀ ਮੋਟਰ ਤੇ ਆਪਾਂ, ਤੇ ਇੱਧਰ ਹਾਂ ਲੱਗੇ ਆ ਸੰਗੋਰਾ ਲਾ ਕੇ ਪਾਉਣ ਖਾਦ। ਕਾਲੂ ਦਿਆ ਦੇਣ ਨੂੰ, ਕਾਲੂ ਨੂੰ ਆ ਗਈ ਜਾ ਹੁਣ ਤੋੜਾ ਖੋਲਣ ਦੀ, ਸਿਖਾਤੀ ਇਹਨੂੰ ਅੱਜ ਮੈਂ ਹਨਾ ਕਾਲੂ।
ਉਹ ਜੀ ਜੋ ਹੁਣ ਆ ਗਈ ਜਨਾ ਆ ਚੱਲਦੇ ਵੀਰ ਦਾ ਸਿੱਖ ਵੀ ਜਾ ਕੇ।
ਆਹੋ ਫਾਰਮ ਫਾਰਮ ਇਸ ਤਰ੍ਹਾਂ ਪਾਉਂਦਾ ਖਾਦ, ਪਰ ਉਹਨਾਂ ਫਾਰਮੇ ਪਾਉਂਦਾ ਉਹਨਾਂ, ਪਰ ਜਾ ਨਹੀਂ ਸਿਖਾਈ ਦਾ ਤੋੜਾ ਜਿਹਾ ਖੋਲਣ ਦੀ ਉਹਨੇ। ਬੰਦੇ ਬੜੇ ਨਾ, ਸੱਤ ਅੱਠ ਬੰਦੇ ਆ, ਇਹਦੀ ਉੱਥੇ ਵਾਰੀ ਨਹੀਂ ਆਉਂਦੀ ਰਹੀ।
ਹਾਂ, ਉਹਦੇ ਵਾਰੀ ਨਹੀਂ ਆਉਣ ਦਿੰਦੇ ਰੇ।
ਹੂੰ ਆ ਗਏ ਹੁਣ ਪਿੰਡ ਵਾਲੀ ਮੋਟਰ ਤੇ, ਇੱਧਰ ਚੱਲਣ ਦੀਆਂ ਮੋਟਰਾਂ ਤੇ ਪਾਪਾ ਦੇ ਪਾਣੀ ਦਾ ਕੱਲਾ ਦੋਰੇ ਉਹ ਭਰ ਕੇ ਫੇਰ ਬੰਦ ਕਰ ਦਿੰਦੇ ਹਨਾ ਕਾਲੂ।
ਹਾਂਜੀ
ਇਹਨੂੰ ਫਿਰ ਪਰਸੋਂ ਭਰ ਲਾਂਗੇ, ਫੇਰ ਭਰਨਾ ਨਹੀਂ, ਫੇਰ ਰਹਿ ਜਾਣਾ ਇਹਨੇ ਮਤਲਬ ਫੇਰ ਦੋਰੇ ਭਰਨੀ ਪੈਂਦੀ ਸਾਰੀ। ਤੇ ਇੱਧਰ ਉਹ ਲੱਗਾ ਨਿਬੜ ਚੱਲਿਆ ਕੰਮ ਇੱਧਰ, ਤੇ ਉਹ ਬਿਜਲੀ ਘਰ ਵਾਲਾ ਇੱਕ ਰਹਿ ਗਿਆ ਬਸ। ਇੱਧਰ ਆ ਸਾਰੀ ਭਰੀ ਗਈ ਹੈ। ਇਹਨਾਂ ਨੂੰ ਇਹਨੂੰ ਵੀ ਪਾਤੀ ਸੰਕੋਰ ਤਾਂ ਇਹਨੂੰ ਵੀ ਆਹ ਰਹਿ ਗਿਆ ਉਹ ਪਰੇ ਅੱਧਾ ਅੱਧਾ ਕਿੱਲਾ ਤੋੜ ਹੀ ਉਹ ਲੰਮਾ। ਆਹ ਥੋੜ੍ਹੀ ਜਿਹੀ ਕਣਕ ਘੱਟ ਉੱਗੀ ਆ, ਇਹ ਥੋੜ੍ਹਾ ਜਿਹਾ ਬੱਤਰ ਘੱਟ ਸੀ ਉਹ 'ਚ, ਪਰਾਲੀ ਜ਼ਿਆਦਾ ਸੀ। ਇੱਧਰੋਂ ਦੇ ਬੇਲਰ ਨਾਲ ਪਰਾਲੀ ਚੁੱਕੀ ਸੀ ਸਾਰੀ। ਇੱਧਰ ਕਣਕਾਂ ਵਧੀਆ ਹੋ ਗਈ ਹੈ ਨਾ ਕਾਨੂੰ ਕਾਲੂ, ਸਾਰੀ ਵਧੀਆ ਹੋ ਗਈ ਆ।
ਹਾਂਜੀ, ਸਾਰੀ ਵਧੀਆ।
ਆਹ ਇੱਥੇ ਅੱਧੇ ਕੁ ਕਿੱਲੇ ਜਾ ਥੋੜੀ ਜਿਹੀ ਵਿਰਲੀ ਉੱਗੀ ਹੈਗੀ ਕਣਕ, ਪਰ ਆ ਫੋਨ 'ਚ ਘੱਟ ਪੂਰੀ ਦਿਖਦੀ ਹੈ ਹਨਾ ਓਏ, ਪੂਰੀ ਵਿਰਲੀ ਦਿਖਦੀ ਹੈ। ਬਾਕੀ ਹੁਣ ਲੱਗਾ ਕਾਲੂ ਰਲਾਉਣ, ਤੁਹਾਨੂੰ ਵਿਖਾਉਂਦੇ ਆ ਕਿਸ ਤਰ੍ਹਾਂ ਕਾਲੂ ਖਾਦ ਸੰਕੋਰ ਰਲਾਉਂਦਾ ਹੈ। ਹੈਂ ਕਾਲੂ ਰਲਾਏਗਾ?
ਆਹ ਲੱਗੇ ਨੇ ਲਾਉਣਾ। ਹਾਂਜੀ ਹਾਂਜੀ।
ਲਿਆਂਦਾ ਕੱਟਣ ਕੁੱਟਣ ਲਈ ਕੁਝ ਕਿ ਨਹੀਂ? ਇਤਨਾ ਪਾੜੀ ਜਾ, ਇੱਥੋਂ ਇੱਥੋਂ ਫੜ ਕੇ ਖਰੀਦਾ ਕਰ।
ਕੱਟਣ ਵਾਸਤੇ ਨਹੀਂ ਜਾਂਦਾ। ਲਓ ਲਓ
ਆ ਫੜ ਫੋਨ ਭਲਾ ਕੇ ਰੱਖਿਆ ਹੁਣ, ਇੱਧਰ ਉੱਧਰ ਨਾ ਕਰੀਆਂ ਫੋਨ।
ਲਓ ਜੀ, ਵੀਰ ਹੋਣੀ ਖੋਲਣ ਲੱਗੇ ਹੁਣ।
ਵੇਖਿਆ ਹੁਣ ਪੈਕਟ ਖੋਲਦੇ ਸਿੱਧਾ ਖੋਲਦੇ ਹੈਗੇ, ਦੇਖਿਆ ਇਸ ਤਰ੍ਹਾਂ।
ਪੈਟ ਵੇਖੋ ਖੋਲਦੇ ਹੁਣ। ਆ ਜਾ, ਅਸੀਂ ਪ੍ਰੇਮ ਨਾਲ ਡੇ ਹਾਂ ਅੱਜ, ਪਰ ਗੱਲ ਨਹੀਂ ਬਣਨੀ ਜੀ।
ਆਹੋ, ਇਹ ਆ ਕਾਲੂ ਆਲੂਆਂ ਦੇ ਪਾਉਣ ਵਾਲੀ ਦਵਾਈ ਹੈ।
ਹਾਂਜੀ
ਆਪਾਂ ਕਣਕ ਬੋ ਵੇਖ ਕਿੰਨੀ ਆਉਂਦੀ ਫੋਨ ਚ, ਆਉਣੀ ਨਹੀਂ ਸਮੈਲ, ਨਹੀਂ ਫੋਨ ਚ ਚੈੱਕ ਕਰਾ ਦੇਣੀ ਸੀ।
ਹਾਂਜੀ
ਹਾਂ ਚਲੋ ਤਿੰਨ ਸੌ ਗ੍ਰਾਮ, ਤਿੰਨ ਸੌ ਗ੍ਰਾਮ ਪਾ ਦਈਏ ਨਾ।
ਹਾਂਜੀ, ਤਿੰਨ ਸੌ ਗ੍ਰਾਮ ਪਾ ਦੇਣ ਲੱਗੇ ਆ ਜੀ।
ਆਹੋ, ਤਿੰਨ ਸੌ ਗ੍ਰਾਮ ਇੱਧਰ ਪਾਈ ਸੀ ਉਦਣ, ਤੇ ਕੁਛ ਨਹੀਂ ਐਡਾ ਜ਼ਿਆਦਾ ਨਹੀਂ ਅਸਰ ਹੋਇਆ ਉਹਨੂੰ।
ਤੇ ਹਾਂਜੀ
ਮਾ ਤਿੰਨ ਸੌ ਨੇ ਮਾਰਨਾ, ਕਣਕ ਨੂੰ ਨਹੀਂ ਅਸਰ ਕਰਦੀ ਮਾਸਾ ਵੀ,
ਹਾਂਜੀ ਹਾਂਜੀ,
ਕਣਕ ਨੂੰ ਮਾਸਾ ਨਹੀਂ ਫਰਕ ਪੈਂਦਾ।
ਕਣਕ ਨੂੰ ਨਹੀਂ ਪੈਂਦਾ ਜੋ ਫਰਕ।
ਹੂੰ ਇਹ ਖਾਦ ਦਾ ਅਸਰ ਥੋੜ੍ਹਾ ਜਿਹਾ ਘੱਟ ਜਾਂਦਾ ਹੈ, ਖਾਦ ਇੰਨਾ ਅਸਰ ਨਹੀਂ ਕਰਦੀ ਜਿੰਨਾ ਖਾਦ ਨੇ ਅਸਰ ਕਰਨਾ ਹੁੰਦਾ ਆ।
ਹਾਂਜੀ ਹਾਂਜੀ, ਸਹੀ ਗੱਲ ਜੀ।
ਹੂੰ ਹੂੰ ਚੱਲ ਆ ਤੇਲ ਪਾਈਏ, ਉਹ ਤੇਲ ਪਾ ਲਈਏ, ਇੱਕ ਪੈਕਟ ਬਾਅਦ ਚ ਪਾ ਲੈਂਦੇ ਹਨਾ।
ਹਾਂਜੀ, ਹਲ
ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਤੇ
ਮਿਕਸ ਕਰਦੇ ਲੱਗੇ ਆ।
ਦਸ ਪੰਦਰਾਂ ਮਿੰਟਾਂ ਦੇ ਲਾਓ, ਫੇਰ ਚੰਗੀ ਤਰ੍ਹਾਂ ਮਿਕਸ ਹੁੰਦੀ ਆ।
ਹਾਂਜੀ,
ਆਪਾਂ ਤੇ ਇੱਕ ਅੱਧੀ ਵਾਰ ਕਰਕੇ ਤੇ ਪਾਉਣ ਡੈ ਪੈਂਦੇ ਆ। ਕਾਲੂ ਫਿਰ ਕਾਹਲਾ ਪੈ ਜਾਂਦਾ ਝੱਟ ਦਾ, ਬਸ ਕਰੀਏ ਹੈਂ ਕਾਲੂ।
ਨਹੀਂ ਕੰਮ ਤੁਹਾਨੂੰ ਪਤਾ ਫਿਰ ਹੋਰ ਵੀ ਕੰਮ ਆ ਜੀ।
ਕਾਲੂ ਨੂੰ ਕੰਮ ਬੜੇ ਹੁੰਦੇ ਜਾਂਦਾ, ਦਿਹਾੜੀ ਜਾਂਦਾ ਹਜ਼ਾਰ ਰੁਪਈਆ ਦਾ ਦਿਹਾੜੀ ਪਾਉਣੀ ਮੈਂ, ਪੰਜ ਸੌ ਦਾ ਤੇਰੇ ਕੋਲ ਲੈਣਾ ਤੇ ਪੰਜ ਸੌ ਦਾ ਮੈਂ ਲੈਂਟਰ ਵਾਲਿਆਂ ਨੇ ਜਾਣਾ ਮੁੜ ਕੇ, ਲੈਂਟਰ ਪਾ ਕੇ ਆਉਣਾ ਉਹਨਾਂ ਕੋਲ ਲੈਣਾ। ਕਹਿੰਦਾ ਫੇਰ ਮੇਰੇ ਟਰੈਕਟਰ ਦੀ ਕਿਸ਼ਤ ਜਾਣੀ ਆ, ਉਹਦਾ ਕਿਸ਼ਤ ਆਈ ਆ, ਪੈਸੇ ਨੀ ਪੂਰੇ ਹੁੰਦੇ ਹਨਾ ਗੱਲ।
ਆ ਪੈਸੇ ਪੂਰੇ ਡੇ ਕਰਨ ਜੀ।
ਆਹ ਮੇਰੇ ਵਾਲੇ ਪੈਸੇ ਵਧਾ ਦਿੰਦਾ ਆ, ਵਿਆਜ ਵਿਆਜ ਲਾ ਦਿੰਦਾ ਨਾਲ ਕੁਝ ਵਿਆਜ, ਹੈਂ ਵਿਆਜ ਲਾਈ ਜਾਂਦਾ ਰੋਜ਼ ਦਾ ਪੰਜਾਹ ਰੁਪਈਏ ਵਿਆਜ ਪਾਈ ਜਾਂਦਾ ਮੈਨੂੰ।
ਸਾਢੇ ਸੱਤ ਸੌ ਰੁਪਈਆ ਕਰਤਾ ਵੀਰ ਵੱਲ, ਵਿਆਜ ਟੋਟਲ ਹੋ ਗਿਆ ਹੁਣ।
ਕਹਿੰਦਾ ਦਈ ਜਾ, ਨਹੀਂ ਤੇ ਨਾਲ ਨਾਲ ਇਹਦਾ ਨਾ ਵਿਆਜ ਲਾਈ ਜਾਣਾ ਮੈਂ।
ਵਿਆਜ।
ਆਹ ਹਨਾ ਗੱਲ।
ਹਾਂਜੀ
ਥੋੜਾ ਜਿਹਾ ਬਸ ਡੀਜ਼ਲ ਜ਼ਿਆਦਾ ਨਹੀਂ, ਉਹ ਕੱਲ ਨੇ ਵਾਹ ਪਾਤਾ ਸੀ ਨਾ।
ਹਾਂਜੀ, ਅੱਜ ਚਲ ਥੋੜਾ ਪਾ ਲਓ ਤੁਸੀਂ ਜੋ।
ਤਿੰਨਾਂ ਬੋਰੀਆਂ ਮੈਂ ਸਾਡੇ
ਹਾਂਜੀ, ਤਿੰਨ ਬੋਰੀਆਂ ਜੋ ਪੂਰਾ ਸਰ ਜੂਗਾ ਜੋ।
ਤੇ ਛੇ ਬੋਰੀਆਂ ਅੱਗੇ ਪਾਏ ਆ ਹਨਾ, ਖਾਦ ਆਪਾਂ ਵਾਧੂ ਪਾਤੀ ਆ।
ਹਾਂਜੀ, ਖਾਦ ਵਾਧੂ ਪਾਤੀ ਜੀ।
ਹੂੰ
ਧੰਨ ਧੰਨ ਕਰਾਈ ਜਾਣੇ ਆਪਾਂ।
ਉਹ ਭਰ ਕੇ ਮੈਂ ਬੰਦ ਕਰ ਦੋ, ਫੇਰ ਨਹੀਂ ਭਰਨਾ ਆ। ਹੈਂ ਫੇਰ ਅੱਧਾ ਭਰੂਗਾ
ਇਹਦਾ ਵੀ ਲਾ ਦਾਂਗੇ, ਇਹਦਾ ਵੀ ਲਾ ਦਾਂਗੇ।
ਹੈ, ਇਹਦਾ ਤਾਂ ਉਹ ਭਰਨਾ ਵਾ ਅੱਜ।
ਹਾਂ, ਉਹ ਚੱਲ ਤੇਰਾ ਭਰ ਚੱਲਿਆ ਹੁਣ, ਉਹਦਾ ਕੱਢਤਾ ਸੀ ਖਾਨ ਵੇਖਦਾ।
ਆਹੋ, ਚਲੋ ਵੇਖ ਲਓ, ਨਾ ਉਹਦਾ ਜਿੰਨਾ ਭਰੂ ਫਿਰ ਉਹ ਵੀ ਭਰ ਜੂਗਾ।
ਅੰਕਲ ਹੁਣੀ ਆ ਗਏ ਆ, ਪਾਣੀ ਲਾਉਣ ਡੇ ਸੀ ਅੰਕਲ ਹੁਣੀ।
ਉਸ ਤਰ੍ਹਾਂ ਇਹ ਕਿਹੜੀ ਕਣਕ ਬੁਰੀ ਵੱਡੀ ਉਹਦੀ ਹੋਈ ਅਜੇ।
ਨਹੀਂ, ਪਰਸੋਂ ਨੂੰ ਇੱਥੇ ਰੋਜ਼ ਰੋਜ਼ ਕੰਮ।
ਚਲੋ ਵੇਖ ਲਓ, ਲਾ ਲਓ ਫਿਰ। ਚੱਲ ਕੱਲ੍ਹ ਨੂੰ ਆ ਯਾਰ, ਲਾਈਏ ਫਿਰ। ਹੈਂ, ਫੇਰ ਸਹੀ।
ਲਓ ਬਾਜ ਠੀਕ ਨਹੀਂ ਜਾਂਦਾ, ਨਾ ਖਲੋਤਾ ਜਾਂਦਾ ਨਾ ਬੈਠਾ ਜਾਂਦਾ, ਸਾਰੀ ਦਿਹਾੜੀ ਬਹਿ ਵੀ ਨਹੀਂ ਸਕਦਾ।
ਵਿਹਲਾ ਹੋਣਾ, ਕਰਨਾ ਕੁਝ ਨਹੀਂ, ਬਹਿ ਭਲਾ। ਇਹ ਤਾਂ ਬੜੇ ਚਿਰ ਦਾ ਆਉਂਦਾ। ਇੱਕ ਵਾਰ ਨਾ ਸਾਖੀ ਹੁੰਦੀ ਗੁਰਬਾਣੀ ਦੀ, ਉਹ ਆਂਦੇ ਬਾਬੇ ਐਵੇਂ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਰਹਿੰਦੇ ਅੰਦਰ, ਇਹ ਕਿਹੜਾ ਕੰਮ ਹੈ? ਮੈਂ ਕਿਹਾ ਉਹ ਆਂਦੇ ਵੀ ਜੇ ਤੈਨੂੰ ਕੋਈ ਕੰਮ ਨਹੀਂ ਨਾ ਜਾਂਦਾ, ਉਹਨੂੰ ਬਾਤ ਆਂਦੇ ਤੂੰ ਅੱਜ ਸਾਰੀ ਦਿਹਾੜੀ ਬਹਿ, ਤੈਨੂੰ ਸਾ ਖਾਣ ਨੂੰ ਵੀ ਦੇਵਾਂਗੇ, ਸਭ ਕੁਝ ਦਾਂਗੇ, ਸਾਰਾ ਕੁਝ ਹੋਊਗਾ, ਤੂੰ ਜਾਣਾ ਨਹੀਂ ਕਿਤੇ ਰੋਜ਼ ਦਿਨ।
ਠੀਕ ਹੈ।
ਤੂੰ ਵਾਹਿਗੁਰੂ ਵਾਹਿਗੁਰੂ ਕਰਨਾ, ਉਹਨੂੰ ਇੱਕ ਕਮਰੇ ਵਾੜਤਾ ਆਂਦਾ, ਤੂੰ ਬਸ ਰਾਮ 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 ਕਰੀ ਮੈਂ ਕਰੀ ਜਾ ਤੂੰ।
ਲੈ
ਉਹ ਤੇ ਅੱਕ ਆਂਦਾ
ਉਹ ਥੱਕ ਗਿਆ।
ਕਿਆ ਮਨ ਆਂਦਾ, ਮੇਰੇ ਕੋਲ ਨਹੀਂ ਹੁੰਦਾ, ਮੈਂ ਨਹੀਂ ਕਰਨਾ। ਜਾਂ ਉੱਠ ਕੇ ਬਾਹਰ ਵੀ ਨਿਕਲ ਜਾਣ ਦੇਣਾ, ਰਾਮ ਰਾਮ ਕਰੀ ਜਾਣਾ, ਕਿੰਨਾ ਚਿਰ ਕਰੀ ਜਾਏਗਾ?
ਹੂੰ ਹੂੰ ਆਹੋ, ਤੇ ਕੰਮ ਕਰਦੇ ਟਾਈਮ ਲੰਘ ਜਾਂਦਾ, ਵਿਹਲੇ ਬੈਠੇ ਨਾਲ ਫਿਰ ਲੰਘਦਾ ਹਨਾ ਕੱਲ।
ਆਹੋ, ਆ ਫੋਨਾਂ ਨੇ ਆਂਦਾ, ਫੋਨਾਂ ਨੇ ਜਬ ਨੂੰ ਫੜਿਆ, ਫੋਨਾਂ ਨੂੰ ਢਾਉਣਾ ਵੀ। ਇਹ ਫੋਨ ਜਿਹੜੇ ਨਾ ਲੋਕ ਛੱਡਦੇ ਨੀਗੇ, ਫੋਨ ਫੜ ਕੇ ਸਾਰੀ ਦਿਹਾੜੀ ਬਹਿ ਹੀ ਰਹਿੰਦੇ ਨੇ, ਹੋਰ ਕੋਈ ਕੰਮ ਨਹੀਂ।
ਹੂੰ ਹੂੰ
ਆਖਣਗੇ ਬਿਜੀ ਬਣੇ, ਵੇਖਣ ਫੋਨ ਡਏ ਹੋਣਗੇ, ਆਖਣਗੇ ਬਿਜੀ ਬਣੇ।
ਆਹੋ, ਸਾਰੀ ਦਿਹਾੜੀ ਫੋਨ ਵੇਂਹਦੇ ਰਹਿੰਦੇ ਨੇ ਵੀ,
ਸਾਰੀ ਦਿਹਾੜੀ
ਸ਼ਾਮਾਂ ਨੂੰ ਮੁੜ ਕੇ ਉਹ ਖਬਰਾਂ ਦੇਣ ਡੈ ਪੈਂਦੇ ਫੋਨ ਦੀਆਂ ਖਬਰਾਂ।
ਫੋਨ ਦੀਆਂ ਖਬਰਾਂ।
ਚਲੋ ਠੀਕ ਹੈ, ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੰਨੀ, ਬਾਕੀ
ਕੀ ਕਰਦਾ?
ਬਸ ਬਣਾਤੀ।
ਫੇਰ ਨਵਾਂ ਵਲੋਗ ਕੱਲ੍ਹ ਨੂੰ ਬਣਾਵਾਂਗੇ। ਚੰਗਾ ਲੱਗਾ ਤੇ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ।
ਕੱਲ ਨੂੰ ਵਿਹਲੇ ਬਹਿ, ਕੱਲ ਨੂੰ ਵਿਹਲੇ ਬਹਿਣ ਵਾਲੀ ਬਣਾਵਾਂਗੇ।
ਕੱਲ੍ਹ ਨੂੰ ਵਿਹਲੇ ਬਹਿਣ ਵਾਲੀ ਬਣਾਵਾਂਗੇ, ਕੱਲ੍ਹ ਕੱਲ੍ਹ ਨੂੰ ਬਹੂਗਾ ਵਿਹਲਿਆਂ। ਇਸ ਤਰ੍ਹਾਂ ਇਹਨੂੰ ਸਾਰੀ ਦਿਹਾੜੀ ਇਸ ਤਰ੍ਹਾਂ ਭਾਗ ਰੱਖਣਾ ਸਾਰੀ ਦਿਹਾੜੀ ਤੇ ਪੰਜ ਸੌ ਰੁਪਈਆ ਨੂੰ ਇਸ ਤਰ੍ਹਾਂ ਦੇ ਦੇਣਾ।
ਚਲੋ ਜਿੰਨਾ ਚਿਰ ਬਹਿ ਜਾਂਦਾ, ਤੈਨੂੰ ਫਰੀ ਦਿਹਾੜੀ ਦੇਣੀ ਹੈ ਜੇ।
ਕਾਲੂ ਮੁੱਕਰ ਜਾਂਦਾ, ਆਂਦਾ ਨਹੀਂ ਮੇਰੇ ਕੋਲ ਨੀ ਬੈਠਾ ਜਾਣਾ ਆਂਦਾ। ਚਲੋ ਠੀਕ ਹੈ ਜੀ।